ਵੈਸੇ ਦੇਖੋ, ਆਪਾਂ ਸੜਕਾਂ ਦੇ ਕੰਢੇ ਜਦੋਂ ਰੁਕਦੇ ਆ ਨਾ, ਤਾਂ ਇੰਨਾ ਕੁਝ ਦਿਖਦਾ ਆ। ਮੇਰਾ ਬਹੁਤ ਕੁਝ ਪੁੱਛਣ ਨੂੰ ਦਿਲ ਕਰ ਰਿਹਾ। ਆਹ ਦੇਖੋ, ਜਿੱਦਾਂ ਆਹ ਆ, ਆਹ ਵਾਲੀ ਬੂਟੀ, ਆਹ ਵਾਲੀ ਫਲੀ, ਆਹ ਫਲੀ ਕਿਹੜੀ ਆ ਆਹ?
ਇਹਦਾ ਨਾਮ ਆ ਪਵਾੜ।
ਪਵਾੜ।
ਹੂੰ।
ਤੇ ਇਹਦਾ ਕੀ ਮਤਲਬ ਕੁਝ ਕਿਸ ਯੂਜ਼ ਚ ਆਉਂਦੀ ਇਹ?
ਇਹ ਬੇਸਿਕਲੀ ਜਦੋਂ ਅਸੀਂ ਬਣਾਉਂਦੇ ਨਾ ਸ਼ਤਾਵਰੀ ਪਾਕ, ਇੱਕ ਸ਼ਤਾਵਰ ਹੁੰਦੀ ਆ ਤਾਕਤ ਵਾਸਤੇ, ਉਹਦਾ ਸ਼ਤਾਵਰੀ ਪਾਕ ਜਦੋਂ ਬਣਦਾ ਤਾਂ ਉਹਦੇ ਵਿੱਚ ਇਹਦੀ ਜੜ ਯੂਜ਼ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਹਾਂ।
ਤੇ ਜਿਹੜੇ ਇਹਦੇ ਆ ਫਲੀ ਆ, ਇਹਨੂੰ ਨਾ ਹਰੇ ਨੂੰ ਤਾਂ ਇਹਦੇ ਵਿੱਚੋਂ ਬਹੁਤ ਭੈੜੀ ਜਿਹੀ ਸਮੈਲ ਆਉਂਦੀ ਆ ਇਹਦੇ ਵਿੱਚੋਂ, ਪਰ ਜਿਹੜੇ ਇਹਦੇ ਬੀ ਹੁੰਦੇ ਆ, ਇੱਥੋਂ ਦੇਖ ਜਾਣੇ ਆ, ਦੇਖੋ ਆਹ ਬੀ ਆ ਨਾ, ਦੇਖੋ ਇਹਦੇ ਵਿੱਚੋਂ ਤੇਲ ਨਿਕਲਦਾ, ਤੇ ਉਹ ਵੀ ਤੇਲ ਜਿਹੜਾ ਯੂਜ਼ ਕੀਤਾ ਜਾਂਦਾ।
ਅੱਛਾ ਅੱਛਾ ਅੱਛਾ। ਹਾਂਜੀ। ਅੱਛਾ ਜੀ, ਅੱਛਾ ਜੀ। ਹਾਂਜੀ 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 ਹਾਂਜੀ। ਅੱਛਾ ਜੀ।
ਮੈਂ ਤਾਂ ਕਦੀ ਨਹੀਂ ਕੀਤਾ, ਬਸ ਥੋੜ੍ਹਾ ਬਹੁਤਾ ਪੜ੍ਹਿਆ ਸੀਗਾ, ਪਰ ਹੁੰਦੇ ਆ ਇਹਦੇ ਯੂਜ਼, ਜੜ ਦਾ ਯੂਜ਼ ਜ਼ਿਆਦਾ ਹੁੰਦਾ।
ਅੱਛਾ ਜੀ। ਅੱਛਾ ਜੀ, ਅੱਛਾ। ਉਹੀ ਜਿੱਦਾਂ ਸਾਨੂੰ ਬਾਬਾ ਜੀ ਵੀ ਦੱਸਦੇ ਸੀ ਉੱਥੇ ਗਿਆ ਨੂੰ ਜਹੂਰੇ ਕਿ ਕੁਦਰਤ ਨੇ ਐਵੇਂ ਚੀਜ਼ ਕੋਈ ਅਨਨੈਸੈਸਰੀ ਨਹੀਂ ਬਣਾਈ ਹੈਗੀ ਉੱਦਾਂ।
ਹੂੰ ਹੂੰ। ਨਹੀਂ ਨਹੀਂ, ਬਹੁਤ ਵਧੀਆ ਚੀਜ਼।
ਚਲੋ।